ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਖਨੌਰੀ ਬਾਰਡਰ ਉੱਤੇ ਡਟੇ ਇੱਕ ਕਿਸਾਨ ਦੀ ਮੌਤ ਹੋਈ ਹੈ। ਇਹ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੀ ਟਰਾਲੀ ਦੇ ਅੱਗੇ ਪਹਿਰੇਦਾਰੀ ਕਰਦਾ ਸੀ, ਤਾਂ ਪੀਜੀਆਈ ਦਵਾਈ ਲੈਣ ਜਾਂਦੇ ਵੇਲੇ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਇਹ ਕਿਸਾਨ। ਮ੍ਰਿਤਕ ਕਿਸਾਨ ਦੀ ਪਹਿਚਾਣ ਚਰਨਜੀਤ ਸਿੰਘ ਕਾਲਾ ਵਜੋਂ ਹੋਈ ਹੈ, ਜਿਹੜਾ ਕਿ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਬੱਸੀ ਪਠਾਣਾ ਦੇ ਪਿੰਡ ਬਰਵਾਲਾ ਦਾ ਰਹਿਣ ਵਾਲਾ ਸੀ ਤੇ ਕਿਡਨੀ ਟਰਾਂਸਪਲਾਂਟ ਦੀ ਦਵਾਈ ਆ ਜਿਹੜੀ ਉਹ ਇਸ ਕਿਸਾਨ ਦੀ ਪੀਜੀਆਈ ਤੋਂ ਚੱਲਦੀ ਸੀ। ਤਾਂ ਰਾਹ ਦੇ ਵਿੱਚ ਅਵਾਰਾ ਪਸ਼ੂ ਆਉਣ ਕਰਕੇ ਇਹ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਇਸ ਨੂੰ ਸੋਲਾਂ ਸੈਕਟਰ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਲੇਕਿਨ ਗੰਭੀਰ ਹਾਲਤ ਦੇ ਚਲਦਿਆਂ ਕਿਸਾਨ ਨੂੰ ਪੀਜੀਆਈ ਵਿੱਚ ਰੈਫਰ ਕਰ ਦਿੱਤਾ ਗਿਆ। ਤਾਂ ਅੱਠ ਫਰਵਰੀ ਨੂੰ ਇਸ ਕਿਸਾਨ ਦਾ ਹਾਦਸਾ ਹੋਇਆ ਸੀ ਅਤੇ ਹੁਣ ਇਸ ਕਿਸਾਨ ਦੀ ਮੌਤ ਹੋ ਗਈ ਹੈ। ਤਾਂ ਖਨੌਰੀ ਬਾਰਡਰ ਤੋਂ ਇੱਕ ਦੁਖਦਾਈ ਖਬਰ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਅੱਜ ਕਿਸਾਨ ਮਹਾਪੰਚਾਇਤ ਕੀਤੀ ਜਾ ਰਹੀ ਹੈ, ਦੂਜੇ ਪਾਸੇ ਖਨੌਰੀ ਬਾਰਡਰ ਉੱਤੇ ਅੰਦੋਲਨ ਦਾ ਹਿੱਸਾ ਰਹੇ ਇੱਕ ਕਿਸਾਨ ਦੀ ਭਿਆਨਕ ਹਾਦਸੇ ਤੋਂ ਬਾਅਦ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਆ ਜਿਹੜਾ ਉਹ ਦਵਾਈ ਲੈਣ ਦੇ ਲਈ ਪੀਜੀਆਈ ਜਾ ਰਿਹਾ ਸੀ। ਕਿਡਨੀ ਟਰਾਂਸਪਲਾਂਟ ਦੀ ਦਵਾਈ ਇਸ ਕਿਸਾਨ ਦੀ ਚੱਲਦੀ ਸੀ ਅਤੇ ਸ਼ੁੱਕਰਵਾਰ ਨੂੰ ਮੋਟਰਸਾਈਕਲ ਦੇ ਅੱਗੇ ਅਵਾਰਾ ਪਸ਼ੂ ਆਉਣ ਕਰਕੇ ਸੜਕ ਹਾਦਸਾ ਵਾਪਰਿਆ ਸੀ, ਜਿਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਪੀੜਤ ਦੇ ਪਰਿਵਾਰ ਦੇ ਲਈ ਮੁਆਵਜ਼ੇ ਦੀ ਅਤੇ ਸਰਕਾਰੀ ਨੌਕਰੀ ਦੀ ਮੰਗ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਸ ਮਸਲੇ ਨੂੰ ਲੈ ਕੇ ਬੀਕੇਯੂ ਸਿੱਧੂਪੁਰ ਦੇ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਤਾਂ ਇਸ ਸਾਰੇ ਮਸਲੇ ਨੂੰ ਲੈ ਕੇ ਕਿਸਾਨ ਆਗੂ ਗੁਰਜਿੰਦਰ ਸਿੰਘ ਗੱਗੀ ਸਾਡੇ ਨਾਲ ਜੁੜ ਚੁੱਕੇ ਨੇ। ਤਾਂ ਗੁਰਜਿੰਦਰ ਜੀ, ਤਾਂ ਚਰਨਜੀਤ ਸਿੰਘ ਦੀ ਕਿਵੇਂ ਮੌਤ ਹੋਈ ਹੈ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਲਵਿੰਦਰ ਸਿੰਘ ਜੀ।
ਜੀ।
ਤੇ ਉਹਨਾਂ ਦੀ ਮੌਤ ਉਹ ਲਗਾਤਾਰ ਖਨੌਰੀ ਬਾਰਡਰ ਤੇ ਹਾਜ਼ਰ ਨੇ, ਪਹਿਲਾਂ ਸ਼ੰਭੂ ਤੇ ਸੀਗੇ ਅਸੀਂ ਤੇ ਹਰ ਰੋਜ਼ ਉੱਥੇ ਹੀ ਰਹਿੰਦੇ ਸੀਗੇ ਤੇ ਸ਼ੁੱਕਰਵਾਰ ਨੂੰ ਉਹ ਆਉਂਦੇ ਸੀਗੇ ਪੀਜੀਆਈ ਦਵਾਈ ਲੈਣ, ਉਹਨਾਂ ਦੀ ਕਿਡਨੀ ਟ੍ਰਾਂਸਪਲਾਂਟ ਹੋਈ ਵੀ ਹੈ ਪਹਿਲਾਂ ਤੇ ਹੁਣ ਉਹ ਇਸ ਦਿਨ ਵੀ ਉੱਥੇ ਖਨੌਰੀ ਬਾਰਡਰ ਤੋਂ ਆ ਰਹੇ ਸੀਗੇ, ਰਸਤੇ ਦੇ ਵਿੱਚ ਅਵਾਰਾ ਪਸ਼ੂਆਂ ਨਾਲ ਟਕਰਾਅ ਹੋਣ ਕਰਕੇ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਹਸਪਤਾਲ ਲੈ ਕੇ ਜਾਇਆ ਗਿਆ ਤੇ ਰਾਤ ਸੱਤ ਵਜੇ ਉਹਨਾਂ ਨੇ ਆਖਰੀ ਸਾਹ ਲਏ।
ਜੀ, ਜੀ। ਜੀ ਜੀ ਤਾਂ ਐਕਸੀਡੈਂਟ ਕਿਸ ਦਿਨ ਹੋਇਆ ਸੀ ਜੀ?
ਤੇ ਐਕਸੀਡੈਂਟ ਤਕਰੀਬਨ ਅੱਠ ਅੱਠ ਤਰੀਕ ਨੂੰ ਹੋਇਆ ਸੀ, ਸੱਤ ਅੱਠ ਤਰੀਕ ਨੂੰ।
ਜੀ ਜੀ ਤੇ ਪਰਿਵਾਰ ਦਾ ਪਿਛੋਕੜ ਕੀ ਆ? ਆਰਥਿਕ ਪੱਖ ਤੋਂ ਪਰਿਵਾਰ ਕਿਹੋ ਜਿਹਾ ਹੈ ਜੀ?
ਆਰਥਿਕ ਪੱਖ ਤੋਂ ਪਰਿਵਾਰ ਗਰੀਬੀ ਰੇਖਾ ਦੇ ਵਿੱਚ ਆ, ਪੰਜ ਏਕੜ ਜ਼ਮੀਨ ਆ ਕਾਲੇ ਕੋਲ, ਚਰਨਜੀਤ ਸਿੰਘ ਕੋਲ।
ਜੀ। ਜੀ।
ਤੇ ਉਹਨਾਂ ਦਾ ਇੱਕ ਬੇਟਾ ਜਿਹੜਾ I T I ਕਰਦਾ ਬੱਸੀ ਪਠਾਣਾ।
ਜੀ।
ਤੇ ਉਹਨਾਂ ਦੀ ਬੇਟੀ ਬਾਹਰ ਆ ਵਿਦੇਸ਼ ਦੇ ਵਿੱਚ, ਹੁਣੇ ਗਈ ਆ ਸਟੂਡੈਂਟ ਵੀਜ਼ੇ 'ਤੇ ਇੱਕ ਸਾਲ ਪਹਿਲਾਂ।
ਜੀ, ਜੀ ਜੀ ਤਾਂ ਕਿਸਾਨ ਯੂਨੀਅਨਾਂ ਦੀ ਕੀ ਮੰਗ ਹੈ ਇਸ ਨੂੰ ਲੈ ਕੇ?
ਤੇ ਅਸੀਂ ਮੰਗ ਇਹੋ ਕਰਦੇ ਵੀ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਦੇ ਕੇ ਪਰਿਵਾਰ ਦੀ ਸਰਕਾਰ ਬਾਂਹ ਤੁਰੰਤ ਫੜੇ।
ਜੀ ਜੀ ਤਾਂ ਪਰਿਵਾਰ ਤੇ ਕੋਈ ਕਰਜ਼ਾ ਤਾਂ ਨਹੀਂ ਜੀ?
ਇਹ ਕਰਜ਼ੇ ਦੀ ਗੱਲ ਨਹੀਂ ਹਜੇ ਤੱਕ ਪਰਿਵਾਰ ਨਾਲ ਹੋਈ ਸਾਡੀ, ਅਤੇ ਜਿੰਨਾ ਵੀ ਕਰਜ਼ਾ ਹੋਊਗਾ ਅਤੇ ਅਸੀਂ ਸਰਕਾਰ ਨੂੰ ਮੰਗ ਰੱਖਾਂਗੇ ਵੀ ਇਸਦਾ ਕਰਜ਼ਾ ਵੀ ਸਾਰਾ ਮਾਫ਼ ਕੀਤਾ ਜਾਵੇ।
ਜੀ ਜੀ। ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੋਵੇ ਪੂਰੇ ਮਸਲੇ ਨੂੰ ਲੈ ਕੇ?
ਨਹੀਂ, ਰਾਤ ਹੋਇਆ ਅਤੇ ਹੁਣ ਸਾਡੀ ਗੱਲਬਾਤ ਸ਼ੁਰੂ ਹੋਣ ਦੇ ਆਸਾਰ ਨੇ ਅਤੇ ਹੁਣ ਅਸੀਂ ਪੀ ਜੀ ਆਈ ਹਾਂ ਅਤੇ ਉਹਨਾਂ ਦਾ ਕੋਈ ਆਉਂਦਾ ਅਧਿਕਾਰੀ ਅਸੀਂ ਦੇਖਦੇ ਹਾਂ।
ਜੀ ਜੀ ਜੀ। ਤਾਂ ਅੰਤਿਮ ਸੰਸਕਾਰ ਫਿਰ ਕਿਸ ਤਰ੍ਹਾਂ ਕੀਤਾ ਜਾਵੇਗਾ? ਕਿ ਪਹਿਲਾਂ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ 'ਤੇ ਲਿਆਂਦਾ ਜਾਵੇਗਾ ਜਾਂ ਕੋਈ ਹੋਰ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ?
ਅਤੇ ਖਨੌਰੀ ਬਾਰਡਰ 'ਤੇ ਅੱਜ ਬਹੁਤ ਵੱਡੀ ਮਹਾਂ ਪੰਚਾਇਤ ਹੋਣ ਜਾ ਰਹੀ ਆ।
ਜੀ
ਸਾਰੇ ਕਿਸਾਨ ਆਗੂ ਸਾਡੇ ਉੱਪਰ ਨੇ ਅਤੇ ਇੱਥੇ ਅਸੀਂ ਦੋ ਆਗੂਆਂ ਦੀ ਸਾਡੀ ਇੱਥੇ ਡਿਊਟੀ ਲੱਗੀ ਆ।
ਜੀ
ਅਤੇ ਜਿੱਦਾਂ ਵੀ ਸਾਡਾ ਉੱਥੇ ਸੂਬਾ ਕਮੇਟੀ ਦੇ ਨਾਲ ਸਾਡਾ ਤਾਲਮੇਲ ਚੱਲ ਰਿਹਾ, ਜਿੱਦਾਂ ਵੀ ਉੱਥੋਂ ਤੋਂ ਫੈਸਲਾ ਆਊਗਾ ਉਹ ਉਹੀ ਕੰਮ ਕੀਤਾ ਜਾਊਗਾ।
ਜੀ ਜੀ। ਤਾਂ ਜੇ ਆਪਾਂ ਗੱਲ ਕਰੀਏ, ਹੁਣ ਤੱਕ ਬਹੁਤ ਸਾਰੇ ਕਿਸਾਨ ਨੇ ਜਿਹੜੇ ਜਿਨ੍ਹਾਂ ਦੀ ਇਸ ਅੰਦੋਲਨ ਦੌਰਾਨ ਮੌਤ ਹੋਈ ਹੈ, ਵੱਖ-ਵੱਖ ਕਾਰਨ ਨੇ ਜਿਹੜੇ ਉਹਨਾਂ ਦੀ ਜਾਨ ਜਾਣਦੇ ਰਹੇ ਨੇ, ਤਾਂ ਅਜਿਹੇ ਵਿੱਚ ਸਰਕਾਰ ਦੇ ਵੱਲੋਂ ਕੋਈ ਹਾਮੀ ਹੈ ਜਿਹੜੀ ਉਹ ਭਰੀ ਗਈ ਹੋਵੇ ਇਹਨਾਂ ਕਿਸਾਨਾਂ ਵਾਸਤੇ?
ਅਤੇ ਸਰਕਾਰ ਹੁਣ ਤੱਕ ਕਿਸਾਨਾਂ ਨੂੰ ਪੰਜ ਲੱਖ ਰੁਪਈਆ ਅਤੇ ਸਰਕਾਰੀ ਨੌਕਰੀ ਦੇਣ ਦੀ ਗੱਲ ਹੋਈ ਵੀ ਆ, ਪਰੰਤੂ ਬਹੁਤ ਕਿਸਾਨ ਅਜੇ ਵੀ ਇਹੋ ਜਿਹੇ ਨੇ ਜਿਨ੍ਹਾਂ ਨੇ ਦਿੱਲੀ ਮੋਰਚੇ ਦੇ ਵਿੱਚ ਆਪਣਾ ਸ਼ਹੀਦੀ ਪਾਈ ਹੈ ਅਤੇ ਹਜੇ ਤੱਕ ਉਹਨਾਂ ਨੂੰ ਕੋਈ ਨੌਕਰੀ ਨਹੀਂ ਦਿੱਤੀ ਗਈ ਅਤੇ ਕਈ ਕਿਸਾਨ ਅਜੇ ਵੀ ਮੁਆਵਜ਼ੇ ਤੋਂ ਵਾਂਝੇ।
ਜੀ ਜੀ ਜੀ।
ਤਾਂ ਕਿਸਾਨ ਆਗੂਆਂ ਦੇ ਵੱਲੋਂ ਮ੍ਰਿਤਕ ਕਿਸਾਨ ਚਰਨਜੀਤ ਸਿੰਘ ਕਾਲਾ ਦੇ ਲਈ ਮੁਆਵਜ਼ੇ ਦੀ ਮੰਗ ਆ ਜਿਹੜੀ ਉਹ ਕੀਤੀ ਗਈ ਹੈ। ਚਰਨਜੀਤ ਸਿੰਘ ਕਾਲਾ ਦੇ ਪਰਿਵਾਰ ਨੂੰ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੇਣ ਦੀ ਮੰਗ ਕੀਤੀ ਗਈ ਹੈ। ਅੰਤਿਮ ਸੰਸਕਾਰ ਨੂੰ ਲੈ ਕੇ ਅਜੇ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਹੋਇਆ। ਅਜੇ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਅੰਤਿਮ ਸੰਸਕਾਰ ਨੂੰ ਲੈ ਕੇ ਕੋਈ ਫੈਸਲਾ ਜਿਹੜਾ ਉਹ ਕਿਸਾਨ ਜਥੇਬੰਦੀਆਂ ਵੱਲੋਂ ਲਿਆ ਜਾਵੇਗਾ।